ਅੱਜ ਸਾਡਾ ਮੁਲਕ ਜਿਹੜਾ ਹੈ ਉਹ ਹਾਲਾਤੇ ਜੰਗ ਦੇ ਵਿੱਚ ਹੈ ਭਾਰਤ ਇੱਕ ਅਮਨ ਪਸੰਦ ਦੇਸ਼ ਹੈ ਪਰ ਜਿਹੜੇ ਦੇਸ਼ ਤੇ ਦੁਸ਼ਮਣ ਹੈ ਇਹ ਕਈ ਵਾਰੀ ਜਿਹੜੀ ਭਾਰਤ ਦੀ ਅਮਨ ਦੀ ਲਾਲਸਾ ਹੈ ਨੂੰ ਸਾਡੀ ਕਮਜ਼ੋਰੀ ਸਮਝ ਲੈਂਦੇ ਪਿਛਲੇ 1000 ਸਾਲ ਤੋਂ ਭਾਰਤ ਨੇ ਕਦੀ ਕਿਸੇ ਮੁਲਕ ਤੇ ਹਮਲਾ ਨਹੀਂ ਕੀਤਾ ਇਹ ਸਾਡਾ ਰਿਕਾਰਡ ਹੈ ਔਰ ਭਾਰਤ ਕੋਲੇ ਇੱਕ ਬੜੀ ਸ਼ਾਨਦਾਰ ਫੌਜ ਹੈ ਜਿਹੜੀ ਖੁਸ਼ਕੀਆਂ ਤੇ ਵੀ ਲੜਦੀ ਹੈ ਹਵਾਵਾਂ 'ਚ ਵੀ ਲੜਦੀ ਹੈ ਦਰਿਆਵਾਂ 'ਤੇ ਵੀ ਲੜਦੀ ਹੈ ਪਹਾੜਾਂ 'ਤੇ ਵੀ ਲੜਦੀ ਹੈ ਤੇ ਬਰਫ਼ਾਂ 'ਤੇ ਵੀ ਲੜਦੀ ਹੈ ਤੁਸੀਂ ਰਾਤ ਉਹਨਾਂ ਨੂੰ ਲੜਦੇ ਦੇਖ ਵੀ ਲਿਆ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਮੌਕੇ ਤੇ ਜਿਹੜੇ ਅੱਜ ਮੈਂ ਅਖਬਾਰ 'ਚ ਪੜਿਆ ਕਿ ਇੱਕ ਹਰਿਆਣੇ ਤੋਂ ਲੈਸਨਾ ਇੱਕ ਸੀ ਉਹ ਹਰਿਆਣੇ ਦਾ ਬੇਟਾ ਸੀ ਸ਼ਹੀਦ ਹੋ ਗਿਆ ਉਹਨਾਂ ਦੇ ਖਾਨਦਾਨ ਨੂੰ ਖਾਸ ਕਰਕੇ ਲੈਸਨਾ ਇੱਕ ਦੀ ਮਾਤਾ ਉਹਨਾਂ ਲਿਆ ਪੈਣਾ ਨੂੰ ਜਿਨ੍ਹਾਂ ਦੇ ਜਿਗਰ ਦੇ ਟੋਟੇ ਆਪਣੇ ਜਿਗਰ ਦੇ ਟੋਟਿਆਂ ਨੂੰ ਚਿਖਾ ਚ ਦੇਖ ਕੇ ਵੀ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਾਉਂਦੀਆਂ ਮੈਂ ਉਹਨਾਂ ਮਾਵਾ ਨੂੰ ਪ੍ਰਣਾਮ ਤੇ ਨਮਸਕਾਰ ਕਰਦਾ ਮੈਂ तमाम ਪੰਜਾਬ ਦੇ ਲੋਕਾਂ ਨੂੰ ਇਹ ਥੋੜੇ ਕਾਲੇ ਕੈਮਰੇ ਦੇ ਅੱਖਾਂ ਦੇ ذریعے ਇਹ ਵੀ ਅਪੀਲ ਕਰੂੰਗਾ ਕਿ ਜਦੋਂ ਤੁਸੀਂ ਫੌਜ ਦੀ ਵਰਦੀ ਦੇਖਦੇ ਹੋ ਤਾਂ ਫੌਜ ਦੀ ਵਰਦੀ ਦੀ ਇੱਜ਼ਤ ਕਰਨੀ ਹੈ ਇੱਜ਼ਤ ਇਸ ਕਰਕੇ ਕਰਨੀ ਹੈ ਕਿ ਇਸ ਵਰਦੀ ਦੇ ਵਿੱਚ ਸਾਡੇ ਸ਼ਹੀਦਾਂ ਦਾ ਖੂਨ ਸ਼ਾਮਿਲ ਹੈ ਔਰ ਮੈਂ ਗ੍ਰੰਥਾਂ ਚ ਪੜਿਆ ਮੈਂ ਸ਼ਾਸਤਰਾਂ ਚ ਇੱਕ ਗੱਲ ਪੜੀ ਹੈ ਕਿ ਪ੍ਰਮਾਤਮਾ ਜਿੱਤ ਉਹਨਾਂ ਦੇ ਹਿੱਸੇ ਲਿਖਦਾ ਹੈ ਜਿਨ੍ਹਾਂ ਦਾ ਮਕਸਦ ਇਨਸਾਫ ਹੋਵੇ ਅੱਜ ਜਿਹੜੀ ਭਾਰਤ ਲੜਾਈ ਲੜ ਰਿਹਾ ਹੈ ਇਹ ਇਨਸਾਫ ਦੀ ਲੜਾਈ ਲੜ ਰਿਹਾ ਹੈ ਕਿਤੇ ਲੰਬਾਈ ਤੇ ਹਮਲਾ ਹੋ ਗਿਆ ਕਿਦੇ ਪਾਰਲੀਮੈਂਟ ਤੇ ਹਮਲਾ ਹੋ ਗਿਆ ਕਿਦੇ ਊਰੀ ਛਮਲਾ ਹੋ ਗਿਆ ਕਿਦੇ ਅਕਸ਼ਰਧਾਮ ਤੇ ਹਮਲਾ ਹੋ ਗਿਆ ਕਿਦੇ ਅਮਰਨਾਥ ਦੇ ਯਾਤਰੀਆਂ ਤੇ ਹਮਲਾ ਹੋ ਗਿਆ ਕਿਦੇ ਪਠਾਨਕੋਟ ਤੇ ਹਮਲਾ ਹੋ ਗਿਆ ਕਿਦੇ ਪੈਲਗਾਮ ਤੇ ਇੱਕ ਕਿਤੇ ਨਾ ਕਿਤੇ ਦਾ ਇਹਦਾ ਅੰਤ ਜਿਹੜਾ ਫਿਰ ਹੋਣਾ ਹੀ ਪੈਣਾ ਸੀਗਾ ਸੋ ਮੈਂ ਅੱਜ तमाम ਬਠਿੰਡਾ ਦੇ ਜਿਹੜੇ ਲੋਕ ਐਰ ਖਾਸ ਕਰਕੇ ਜਿਹੜੇ ਸਾਰੇ ਐਨ ਜੀਓ ਜਿਨ੍ਹਾਂ ਨੇ ਆਪਾਂ ਕੋਵਿਡ ਅਰ ਵਿਜੇ ਸਾਹਿਬ ਤੁਸੀਂ ਪਲੀਜ਼ ਅੱਗੇ ਆਓ ਯਾਰ ਇੱਥੇ ਉੱਤੇ ਆਓ ਆਪਾਂ ਜਿਵੇਂ ਕੋਵਿਡ ਦੇ ਵਿੱਚ ਕੰਮ ਕੀਤਾ ਸੀ ਡੈਂਗੀ ਦੇ ਵਿੱਚ ਕੰਮ ਕੀਤਾ ਸੀ ਕਿ ਪੜੋਸੀ-ਪੜੋਸੀ ਦੀ ਮਦਦ ਕਰੇ ਮੁਹੱਲਾ-ਮੁਹੱਲੇ ਦੀ ਮਦਦ ਕਰੇ ਕਿਉਂਕਿ ਇਹ ਆਪਣੇ ਗ੍ਰੰਥਾਂ 'ਚ ਇਹ ਵੀ ਲਿਖਿਆ ਕਿ ਪ੍ਰਮਾਤਮਾ ਕਹਿੰਦਾ ਹੈ ਕਿ ਜੇ ਇੱਕ ਵੀ ਪਰਿਵਾਰ ਰਾਤ ਨੂੰ ਭੁੱਖਾ ਸੌਂ ਗਿਆ ਮੈਂ ਉਸ ਬਸਤੀ ਦਾ ਜ਼ਿੰਮੇਵਾਰ ਨਹੀਂ ਹਾਂ ਉਸ ਬਸਤੀ ਦੀ ਮੈਂ ਰੱਖਿਆ ਜਾਂ ਇਪਾਦਤ ਨਹੀਂ ਕਰੂੰਗਾ ਜਿੱਤੇ ਲੋਕ ਭੁੱਖੇ ਸੌਂਦੇ ਆ ਸੋ ਸਾਡਾ ਇਹ ਫਰਜ਼ ਹੁੰਦਾ ਹੈ ਮੈਂ ਇਹ ਗੱਲ ਇਸ ਕਰਕੇ ਕਹੀ ਹੈ ਕਿ ਖਾਸ ਕਰਕੇ ਪੰਜਾਬ ਦੇ ਹਵਾਲੇ ਨਾਲ ਕਿ ਦੇਖੋ ਲੱਖਾਂ ਲੋਕ ਐਸੇ ਵੀ ਐ ਆਪਣੇ ਬਟਿੰਡੇ ਚ ਐ ਸਾਰੇ ਪੰਜਾਬ ਚ ਐ ਜਿਨ੍ਹਾਂ ਨੂੰ ਆਪਾਂ ਪੰਜਾਬੀ ਚ ਦਿਹਾੜੀਦਾਰ ਲੋਕ ਕਹਿੰਨੇ ਉਹਨਾਂ ਨੇ ਰੋਜ਼ ਸਵੇਰੇ ਉੱਠਣਾ ਤੇ ਰੋਜ਼ ਸਵੇਰੇ ਉੱਠ ਕੇ ਇੱਕ ਖੂਹ ਪੱਟਣਾ ਤੇ ਜਦੋਂ ਖੂਹ ਪੱਟਿਆ ਗਿਆ ਤੇ ਸ਼ਾਮ ਨੂੰ ਉਹਦੇ ਚੋਂ ਪਾਣੀ ਪੀਣਾ ਤੇ ਜੇ ਖੂਹ ਨਾ ਪੱਟਿਆ ਗਿਆ ਤਾਂ ਪਾਣੀ ਨਹੀਂ ਮਿਲੂਗਾ ਆਪਾਂ ਉਹਨਾਂ ਲੋਕਾਂ ਦੀ ਮਦਦ ਕਰਨੀ ਐ ਜਦੋਂ ਕੋਵਿਡ ਸੀ ਉਸ ਵੇਲੇ ਤਾਂ ਮੈਂ ਮੰਤਰੀ ਸੀਗਾ ਔਰ ਕਿਉਂਕਿ ਮੈਂ ਮੰਤਰੀ ਸੀ ਤਾਂ ਮੈਂ ਉਹ ਜਦੋਂ ਆਪਾਂ ਆਪਣਾ ਹਸਪਤਾਲ ਪ੍ਰਾਈਵੇਟ ਸੈਂਟਰ ਵਗੈਰਾ ਖੋਲੇ ਜਿੱਤੋਂ ਪਰ ਇਸ ਵਾਰੀ ਇਹ ਇਹ ਜੰਗ ਦੀ وجہ ਨਾਲ ਜੇ ਕੋਈ ਤਕਲੀਫ ਹੁੰਦੀ ਹੈ ਅੱਪਾ ਤਾਂ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਕੋਈ ਤਕਲੀਫ ਵੈਸੇ ਆਏਗੀ ਵੀ ਨਹੀਂ ਪਰ ਜੇ ਤਕਲੀਫ ਹੁੰਦੀ ਹੈ ਤਾਂ ਮੈਂ ਇਹ ਤੁਹਾਡੇ ਕੋਲੇ ਪੁਰਜ਼ਰ ਅਪੀਲ ਕਰਦਾ ਕਿ ਇੱਕ ਦੂਜੇ ਦਾ ਖਿਆਲ ਰੱਖਣਾ ਹੈ ਖਾਣੇ ਦਾ ਹੋਰ ਕਿਸੇ ਜੜੀਆਂ ਜ਼ਰੂਰੀਅਤ ਹੈ ਇਹਨਾਂ ਦਾ ਤੁਸੀਂ ਆਪ ਸਾਰੇ ਜਣੇ ਚਾਲ ਰੱਖੀਏ ਔਰ ਮੈਂ ਇੱਕ ਗੱਲ ਦਾ ਮੇਰਾ ਦਿਲ ਤੁਹਾਨੂੰ ਗਵਾਹੀ ਦੇਣ ਨੂੰ ਤਿਆਰ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਬੜੇ ਤਜਰਬੇਕਾਰ ਬੜੇ ਜ਼ਹੀਨ ਔਰ ਬੜੇ ਮਜ਼ਬੂਤ ਲੀਡਰ ਹੈ ਘਬਰਾਇਆ ਜੇ ਨਾ ਹਬੜਾ ਦਬੜੀ ਚ ਨਾ ਪਿਆ ਜੇ ਔਰ ਇਹ ਜਿਹੜਾ ਜਿਹੜਾ ਇਹ ਇਸ ਵੇਲੇ ਜਿਹੜੇ ਭਾਰਤ ਤੇ ਹਾਲਾਤ ਬੜੇ ਹੋਏ ਆ ਇਹਦੇ ਵਿੱਚ ਜਿੱਤ ਜਿਹੜੀ ਹੈ ਉਹ ਸਾਡੇ ਕਦਮਾਂ ਦੀ منتظر ਹੈ ਉਹ ਸਾਡਾ ਜਿੱਤ ਜਿਹੜੀ ਹੈ ਸਾਡੇ ਹਿੱਸੇ ਚ ਪਾਉਗੇ ਬਸ਼ਰਤ ਸਿਰਫ ਇੰਨਾ ਹੀ ਹੈ ਕਿ ਇੱਕ ਦੂਜੇ ਦੀ ਆਪਾਂ ਮਦਦ ਕਰ ਸਕੀਏ ਔਰ ਮੈਂ ਇਸ ਗੱਲ ਦਾ ਤੁਹਾਨੂੰ ਵਾਅਦਾ ਵਿਸ਼ਵਾਸ ਦੇ ਕੇ ਜਾਂਦਾ ਕਿ ਜਿੰਨੇ ਵੀ ਪੈਸੇ ਐਨ ਜੀਓਜ਼ ਨੂੰ ਜ਼ਰੂਰਤ ਹੋਏਗੀ ਜਿਹੜੇ ਜਿਹਨੂੰ ਆਪਾਂ ਮੋਰ ਐਫਰਟ ਕਹਿੰਦੇ ਜਿਹੜਾ ਇਸ ਵੇਲੇ ਜਿਹੜਾ ਜੰਗੀ ਪੱਧਰ ਤੇ ਜਿਹੜਾ ਤੇ ਇੱਕ ਦੂਜੇ ਦੀ ਮਦਦ ਕਰਨੀ ਹੈ ਉਹ ਪੈਸੇ ਮੈਂ ਤੁਹਾਨੂੰ ਲਿਆ ਕੇ ਦੂੰ। ਕਿ ਮੈਂ ਤੁਹਾਨੂੰ ਪੈਸੇ ਲਿਆ ਕੇ ਦੂੰ ਕਿਤੋਂ ਲਿਆ ਕੇ ਦਵਾ ਪਰ ਤੁਸੀਂ ਉਸੇ ਜਜ਼ਬੇ ਨਾਲ ਔਰ ਉਸੇ ਹਿੰਮਤ ਨਾਲ ਕੰਮ ਕਰਨਾ ਜਿਹੜਾ ਜਦੋਂ ਆਪਾਂ ਕੋਵਿਡ ਵੇਲੇ ਕੀਤਾ ਸੀ। ਸੋ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ। ਪਰਮਾਤਮਾ ਜਿਹੜੀ ਸਾਡੀ ਭਾਰਤ ਦੀ ਫੌਜ ਹੈ ਇੰਡੀਅਨ ਆਰਮੀ ਹੈ ਇਹਦੀ ਹਿਫਾਜ਼ਤ ਕਰੇ ਔਰ ਜਿਸ ਤਰ੍ਹਾਂ ਮੈਂ ਕਹਾ ਕਿ ਰੱਬ ਜਿਤ ਉਹਨਾਂ ਨੂੰ ਦਿੰਦਾ ਹੈ ਜਿਨ੍ਹਾਂ ਦਾ ਮਕਸਦ ਇਨਸਾਫ ਹੈ ਔਰ ਅਸੀਂ ਇਨਸਾਫ ਦੀ ਲੜਾਈ ਜਿਹੜਾ ਭਾਰਤ ਲੜ ਰਿਹਾ ਸੋ ਸਾਰਿਆਂ ਨੂੰ ਨਾ ਨਾ ਇਹ ਨਾ ਕਰੋ ਜੀ ਨਹੀਂ ਨਾ ਸੋ ਥੈਂਕ ਯੂ ਵੈਰੀ ਮੱਚ ਜੀ ਜੇ ਜੇਪਾ ਗੱਲ ਕਰੀਏ ਤਾਂ ਉਹਨਾਂ ਵੱਲੋਂ ਸਾਡੀ ਆਬਾਦ ਦੇ ਉੱਤੇ ਜਿਹੜੀ ਅਟੈਕ ਕੀ ਆਇਆ ਲੇਕਿਨ ਸਾਡੇ ਵੱਲੋਂ ਨਹੀਂ ਕੀਤਾ ਆਇਆ ਸੋ ਦੇਖੋ ਗੱਲ ਇਹ ਹੈ ਕਿ ਸਾਡਾ ਜਿਹੜਾ ਦੁਸ਼ਮਣ ਹੈ ਇਹ ਮਕਾਰ ਵੀ ਹੈ ਤੇ ਬੇਵਕੂਫ ਵੀ ਹੈ ਔਰ ਜਿੱਥੋਂ ਦੇ ਉੱਥੇ ਜਿਹੜੀ ਪਾਕਿਸਤਾਨ ਦੀ ਜਨਤਾ ਹੈ ਮੈਨੂੰ ਤਾਂ ਉਹਨਾਂ ਤੇ ਵੀ ਤਰਸ ਆਉਂਦਾ ਕਿ ਉਹ ਭੁੱਖ ਨੰਗ ਦੇ ਵਿੱਚ ਤਾਂ ਮੁਤਲਾਹ ਹੋਈ ਪਈ ਐ ਔਰ ਉਹ ਉਹਨਾਂ ਨੂੰ ਜਿਹੜਾ ਸਿਆਸੀ ਬਿਆਨੀਆਂ দেয়া ਜਾ ਰਿਹਾ ਉਹ ਭਾਰਤ ਨਾਲ جنگ ਹੈ ਔਰ ਇਹ جنگ ਦਾ ਜਿਹੜਾ ਜਿਹੜੇ ਅਕਸਰ ਨਤੀਜੇ ਜਿਹੜੇ ਆ ਉਹ ਪਾਕਿਸਤਾਨ ਦੇ ਹੱਕ ਚ ਨਹੀਂ ਨਿਕਲਣਗੇ ਪਾਕਿਸਤਾਨ ਦਾ ਇਹਦੇ ਚ ਨੁਕਸਾਨ ਹੋਏਗਾ ਔਰ ਚਲੋ ਵਿਜੇ ਸਾਹਿਬ ਤੁਸੀਂ ਤਾਂ ਮੇਰੀ ਉਮਰ ਦੇ ਹੋ ਬਾਕੀ ਤਾਂ ਸਾਰੇ ਛੋਟੇ ਐ ਇਹ ਲਿਖਿਆ ਰਹੀ ਵੀ ਅੱਜ ਤੋਂ 70 ਸਾਲ ਹੋ ਗਏ ਸੀ ਹਿੰਦੁਸਤਾਨ ਬਰਦਾਸ਼ਤ ਕਰਦਾ ਆ ਰਿਹਾ ਸੀ ਔਰ ਮੈਨੂੰ ਯਾਦ ਹੈ ਜਦੋਂ ਬੰਬਈ ਦਾ ਹਮਲਾ ਹੋਇਆ ਤਾਂ ਜਿਹੜੇ ਆਪਣੇ ਹੋਮ ਮਿਨਿਸਟਰ ਸੀ ਪਾਟਲ ਸਾਹਿਬ ਤੇ ਉਹ ਉੱਥੇ ਜਦੋਂ ਗਏ ਪ੍ਰੈਸ ਦੇ ਅੱਗੇ ਤੇ ਕਹਿਣ ਲੱਗੇ ਜੀ ਮੈਂ ਇਸਕੀ ਨਿੰਦਿਆ ਕਰਤਾ ਹੂੰ ਉਹ ਕਹਿੰਦੇ ਨਿੰਦਿਆ ਕਰਤੇ ਹੋ ਇਹ ਕੀ ਬਾਤ ਹੋਈ ਉਹ ਕਹਿੰਦੇ ਚਲੋ ਪੁਰਜ਼ੋਰ ਨਿੰਦਿਆ ਕਰਤੇ ਟੱਟੋ ਕਾ ਕੇ ਮੋਦੀ ਸਾਹਿਬ ਨੇ ਇਸ ਗੱਲ ਤੋਂ ਤਾਂ ਭਾਰਤ ਤੋਂ ਕਹਿੰਦੇ ਵੀ ਨਿੰਦਿਆ ਚੋਂ ਤਾਂ ਨਿਕਲ ਕੇ ਮੇਰਾ ਜੇ ਕੋਈ ਸਾਡੂ ਆ ਕੇ ਕੋਈ ਸਾਡੇ ਤੇ ਹਮਲਾ ਕਰਦਾ ਤਾਂ ਘਟੋ ਘਟ ਅਸੀਂ ਵੀ ਉਹਦਾ ਕੋਈ ਗੜਾ ਤਾਂ ਫੜੀਏ ਯਾਰ ਵੀ ਤੂੰ ਇਹ ਤੇਰਾ ਮਤਲਬ ਕੀ ਹੈ ਔਰ ਇਨਸਾਫ ਜਿਹੜਾ ਮੈਂ ਕਿਹਾ ਜੇ ਤੁਸੀਂ ਉਹ ਥੋੜੇ ਕੈਮਰੇ ਚ ਦੇਖੇ ਹੋਣੇ ਆ ਉਹ ਜਿਹੜੀਆਂ ਸਾਡੀਆਂ ਬੇਟੀਆਂ ਸਨ ਜਿਨ੍ਹਾਂ ਦੇ ਜਵਾਨ ਬੇਟੀਆਂ ਦੇ ਦੁਪੱਟੇ ਨੋਚਲੇ ਗਏ ਇਹਨਾਂ ਤਾਂ ਉਹਨਾਂ ਨੂੰ ਕੋਈ ਨਾ ਕੋਈ ਇਨਸਾਫ ਤਾਂ ਦਵਾਣਾ ਪੈਗਾ ਸੋ ਮੈਂ ਫੇਰ ਕਹਿੰਨਾ ਹੈ ਕੀ ਪੰਜਾਬ ਦਾ ਇੱਕ ਬੜਾ ਲੰਬਾ ਇਤਿਹਾਸ ਹੈ ਹਿੰਦੁਸਤਾਨ ਦੀ ਰੱਖਿਆ ਵਾਸਤੇ ਔਰ ਹਿੰਮਤ ਤੇ ਹੌਸਲੇ ਨਾਲ ਇਹ ਲੜਾਈ ਜਿਹੜੀ ਆਪਾਂ ਲੜਨੀ ਹੈ ਔਰ ਪਰਮਾਤਮਾ ਵਰ ਇਨਸਾਫ ਆਪਣੇ ਨਾਲ ਥੈਂਕ ਯੂ ਸਰ ਐਨ ਜੀਓ ਜਿਹੜੇ ਹੈ ਦੇਖੋ ਬਠਿੰਡਾ ਇੱਕ ਵਾਹਦ ਸ਼ਹਿਰ ਹੈ ਪੰਜਾਬ ਦਾ ਮੈਂ ਫਾਈਨੈਂਸ ਮਿਨਿਸਟਰ ਹੁੰਦਾ ਸੀ ਕੋਵਿਡ ਵੇਲੇ ਹਰ ਡਿਸਟ੍ਰਿਕਟ ਨੂੰ 3-3 4-4 ਕਰੋੜ ਭੇਜਿਆ ਗਿਆ ਸੀ ਰਾਸ਼ਨ ਵਾਸਤੇ ਔਰ ਹੋਰ ਜਿਹੜੀਆਂ ਆਮ ਜ਼ਿੰਦਗੀ ਦੀਆਂ ਜ਼ਰੂਰੀਅਤਾਂ ਹੈ ਪੰਜਾਬ ਦੇ ਸਾਰੇ ਡਿਸਟ੍ਰਿਕਟ ਦੇ ਵਿੱਚ ਉਹ ਪੈਸੇ ਜਿਹੜੇ ਖਰਚ ਹੋ ਗਏ ਸੀ ਬਠਿੰਡਾ ਵਾਹਤ ਜ਼ਿਲ੍ਹਾ ਸੀ ਕਿਉਂਕਿ ਲੋਕ ਜਿਹੜੇ ਇਥੋਂ ਬਠਿੰਡੇ ਦੇ ਆ ਇਹ ਇੰਨੇ ਕਿ ਦਾਨੀ ਐ ਇੰਨੇ ਕਿ ਦਰਿਆਦਿਲ ਲੋਕ ਐ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਰਕਾਰੀ ਪੈਸਾ ਸੀ ਉਹ ਖਰਚ ਨਹੀਂ ਹੋ ਪਾਇਆ ਕਿਉਂਕਿ ਬਠਿੰਡੇ ਦੇ ਲੋਕਾਂ ਨੇ ਰਾਸ਼ਨ ਦਵਾਈ ਹੋਰ ਛੜਾ ਸੀ ਉਹ ਆਪ ਦੇ ਪੁੱਲਿਓ ਹੀ ਲਾਤਾ ਗਵਰਨਮੈਂਟ ਦੇ ਪੈਸੇ ਖਰਚ ਨਹੀਂ ਹੋਏ ਸੋ ਇਹ ਇਹ ਬڑے ਤਜਰਬਾਕਾਰ ਬڑے ਮੰਝੇ ਹੋਏ ਬڑے ਇੱਕ ਕਿਸਮ ਦੇ ਆਵਾਮ ਦੋਸਤ ਗਰੀਬ ਪਰਵਰ ਲੋਗ ਹੈ ਬਠਿੰਡੇ ਦੇ ਅਰ ਇਹਨਾਂ ਨੂੰ ਤਜਰਬਾ ਵੀ ਹੈ ਤਾਂ ਜੇ ੜੀ ਕੋਈ ਜ਼ਰੂਰੀਅਤ ਹੋਗੀ ਜੇ ਸ਼ਹਿਰ ਦੇ ਲੋਕਾਂ ਤੋਂ ਪੂਰੀ ਨਾ ਹੋਈ ਤਾਂ ਮੈਂ ਭਾਰਤ ਸਰਕਾਰ ਵੱਲੋਂ ਇਹ ਇਹਨਾਂ ਦੀ ਪੂਰੀ ਕਰਾ ਕੇ ਦਵਾਂਗਾ ਪਰ ਬਠਿੰਡੇ ਸ਼ਹਿਰ ਦੇ ਵਿੱਚ ਰਾਤ ਨੂੰ ਇੱਕ ਵੀ ਇੱਕ ਵੀ ਬੱਚਾ ਜਿਹੜਾ ਹੈ ਰਾਤ ਨੂੰ ਭੁੱਖੇ ਪੇਟ ਨਹੀਂ ਸੋਏਗਾ ਜਾਂ ਉਹਨੂੰ ਦਵਾਈ ਦੀ ਕਮੀ ਨਹੀਂ ਹੋਊਗੀ